ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਜੇ ਕਿਸੇ ਵੀ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਪਸ਼ੂ ਸੇਲ ਕਰਨ ਲਈ ਵੀਡੀਓ ਕਰਾਉਣੀ ਹੋਵੇ ਬਾਈ ਜੀ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਵੀਰ ਜੀ। ਬਾਈ ਜੀ, ਅੱਜ ਦੀ ਵੀਡੀਓ ਵਿੱਚ ਬਹੁਤ ਸੁਨੱਖੇ ਸੋਹਣੇ ਤਿੰਨ ਜਾਨਵਰ ਲੈ ਕੇ ਆਏ ਬਾਈ ਜੀ, ਦੋ ਖੀਰੀਆਂ ਵੱਛੀਆਂ, ਇੱਕ ਖੀਰੀ ਕੱਟੀ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਬਾਈ ਜੀ ਹੁਣ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕਾ ਹੈ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਜੈਤੋ ਬਾਈ ਜੀ। ਬਾਈ ਜੀ, ਕਿੰਨੇ ਜਾਨਵਰ ਅੱਜ ਆਪਣੇ ਕੋਲ?
ਤਿੰਨ ਆ ਜੀ।
ਤਿੰਨ ਜਾਨਵਰ ਆ ਜੀ। ਕੀ ਡਿਟੇਲ ਹੈ ਜੀ ਇਹਨਾਂ ਦੀ? ਕਿੱਧਰੋਂ, ਕੱਟੀ ਤੋਂ ਸ਼ੁਰੂ ਕਰ ਲਈਏ ਜੀ?
ਕੱਟੀ ਹੈ ਜੀ।
ਅੱਛਾ ਅੱਛਾ ਕੱਟੀ ਤੋਂ ਸ਼ੁਰੂ ਕਰ ਲੈਂਦੇ ਜੀ। ਆਹ ਬਾਈ ਜੀ ਵੇਖੋ, ਕਾਲੀ ਕੁੰਡੀ ਮੋਹਰਾ ਨਸਲ ਦੀ ਆਹ ਨਗੀਨਾ ਕੱਟੀ ਵੇਖੋ ਬਾਈ ਜੀ। ਅੱਛਾ ਬਾਈ ਜੀ, ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਸਤਾਈ ਹਜ਼ਾਰ ਰੁਪਏ।
ਅੱਛਾ, ਸਤਾਈ ਹਜ਼ਾਰ ਮੁੱਲ ਆ ਤੇ ਕੀ ਮਤਲਬ ਆ ਡਿਟੇਲ ਆ ਜੀ ਇਹਦੀ?
ਇਹ ਹੈਗੀ ਹੈ ਜੀ, ਮੰਨ ਕੇ ਡੇਢ ਕੁ ਸਾਲ ਦੀ ਆਸੇ ਪਾਸੇ ਹੈਗੀ।
ਡੇਢ ਸਾਲ ਦੀ ਏਜ ਹੈ ਜੀ?
ਹਾਂਜੀ।
ਅੱਛਾ ਜੀ, ਤੇ ਸੀਮਨ ਸੁਮਨ ਦਾ ਪਤਾ ਕਿਹੜੇ ਦੀ ਹੈ ਜੀ?
ਨਹੀਂ, ਸੀਮਨ ਦਾ ਨਹੀਂ ਪਤਾ, ਸਰਕਾਰੂ ਸੀਮਨ ਦੀ ਆ, ਐ ਨਹੀਂ ਪਤਾ ਕਿਹੜੀ ਨਸਲ ਹੈ।
ਤੇ ਮੱਝ ਚੰਗੀ ਦੀ ਸੀ ਬਾਈ ਜੀ?
ਚੰਗੀ ਮੈਂਹ ਦੀ ਪੂਰੀ ਟੌਪ।
ਘਰ ਦੀ ਮੈਂਹ ਦੀ ਹੈ ਕਿ ਮੁੱਲ ਲਈ ਵੀ ਹੈ ਜੀ?
ਨਹੀਂ, ਘਰ ਦੀ ਮੈਂਹ ਦੀ ਸੀ।
ਅੱਛਾ, ਘਰ ਦੀ ਮੈਂਹ ਦੀ ਕੱਟੀ ਸੀਗੀ ਜੀ।
ਹਾਂਜੀ।
ਚੰਗਾ ਸੀ ਰਿਕਾਰਡ ਮਾਂ ਦਾ ਜੀ?
ਹਾਂਜੀ।
ਦੁੱਧ ਆ ਜੀ?
ਹਾਂਜੀ।
ਕੀ ਰਿਕਾਰਡ ਸੀਗਾ ਜੀ?
ਸੀਗਾ ਤੇਰਾਂ ਚੌਦਾਂ ਲੀਟਰ ਜੀ।
ਤੇਰਾਂ ਚੌਦਾਂ ਲੀਟਰ ਸੀਗਾ ਜੀ। ਤੇ ਬਾਈ ਜੀ, ਤੋਰ ਕੇ ਵਿਖਾਓ ਜੀ ਕੱਟੀ। ਲਓ ਬਾਈ ਜੀ, ਦੋਸਤੋ, ਤੋਰ ਚਾਲ ਕਰਮ ਵਾਲੀ ਚੈੱਕ ਕਰਾਉਣੇ ਤੁਹਾਨੂੰ, ਤਸੱਲੀ ਪਰਖ ਤੁਸੀਂ ਆਪ ਕਰਨੀ ਹੈ ਜੀ। ਕੱਟੀ ਬਹੁਤ ਸੁਨੱਖੀ ਸੋਹਣੀ ਨਗੀਨਾ ਜੀ। ਜੇ ਕੋਈ ਵੀਰ ਪਾਲਣ ਦਾ ਚਾਹਵਾਨ ਹੋਵੇ ਦਾ ਤੇ ਬਾਈ ਜੀ, ਬਾਈ ਜੀ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਹੋਏ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਆਹ ਦੇਖੋ ਬਾਈ ਜੀ, ਪਿੱਠ ਪੂੜਾ ਬਹੁਤ ਸੁਨੱਖਾ ਜੀ, ਕਾਲੀ ਕੁੰਡੀ ਆ, ਸਿੰਗੀ ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ। ਮੋਹਰਾ ਨਸਲ ਦੀ ਕਾਲੀ ਕੁੰਡੀ ਕੱਟੀ ਆ ਜੀ। ਕੋਈ ਵਾਲ ਬਾਈ ਜੀ, ਕੱਲੀ ਪੂਛ ਚਿੱਟੀ ਆ, ਹੋਰ ਇੱਕ ਵੀ ਵਾਲ ਚਿੱਟਾ ਹੈ ਨਹੀਂ ਜੀ। ਜਮਾ ਨਰੋਲ ਕਾਲੀ ਨਾਗ ਵਰਗੀ ਆ ਜੀ। ਆ ਵੇਖੋ ਬਾਈ ਜੀ, ਨੇੜ ਤੋਂ ਚੈੱਕ ਕਰੋ ਜੀ, ਫੇਸ ਚੈੱਕ ਕਰੋ, ਸਿੰਗੀ ਚੈੱਕ ਕਰੋ ਜੀ। ਕਾਲੀ ਕੁੰਡੀ ਜਾਨਵਰ ਵਰਗੀ ਕੱਟੀ ਆ ਬਾਈ ਜੀ। ਆਹ ਲਓ ਬਾਈ ਜੀ, ਨੇੜ ਤੋਂ ਤੁਹਾਨੂੰ ਥਣ ਲੇਵਾ ਚੈੱਕ ਕਰਾਉਣੇ ਜੀ ਕਰਮ ਵਾਲੀ ਦਾ ਪੂਰਾ। ਚਾਰ ਹੀ ਬਾਈ ਜੀ ਥਣ ਆ, ਪੂਰੇ ਗੈਪ 'ਚ ਲੱਗੇ ਆ ਬਾਈ ਜੀ। ਜੇ ਕੋਈ ਵੀਰ ਇਹਦਾ ਖਰੀਦਦਾਰ ਹੋਵੇ ਤੇ ਬਾਈ ਜੀ, ਜਾਇਜ਼ ਕਿੰਨੇ ਦੀ ਦੇ ਦੋਗੇ?
ਸਤਾਈ ਹਜ਼ਾਰ ਰੁਪਏ।
ਸਤਾਈ ਹਜ਼ਾਰ ਰੁਪਿਆ ਮੁੱਲ ਆ ਜੀ। ਬਾਕੀ ਬਾਈ ਜੀ ਹੁਣ ਨਾ ਨੰਬਰ ਚੱਲਦੇ ਹੋਏ ਤੇ ਸੰਪਰਕ ਕਰਿਓ ਫੋਨ ਤੇ, ਬਾਈ ਜੀ ਮਾਨਤਾਨ ਹੋ ਜਾਊਗਾ। ਡਿਮਾਂਡ ਬਾਈ ਜੀ ਨੇ ਮੁੱਲ ਸਤਾਈ ਹਜ਼ਾਰ ਰੁਪਿਆ ਰੱਖਿਆ ਇਹਦਾ। ਤੇ ਮੁੱਲ ਬਾਈ ਜੀ ਵੇਖੀ ਜੇ ਕੱਟੀ ਦੇ ਮੁਤਾਬਕ ਹੈ ਤਾਂ ਜਾਇਜ਼ ਜੀ, ਚਲੋ ਮਾਨਤਾਨ ਜ਼ਰੂਰ ਹੋਊਗਾ ਜੀ।
ਚੰਗੀ ਬਹੁਤ ਆ।
ਹਾਂ, ਸੋਹਣੀ ਸੁਨੱਖੀ ਕੱਟੀ ਚੰਗੀ ਆ। ਵੇਖੋ ਬਾਈ, ਸਿੰਗੀ ਸੁੰਗੀ ਕਰਮ ਵਾਲੀ ਨੂੰ ਰੱਬ ਨੇ ਵਿਹਲਾ ਵੇ ਕੇ ਬਣਾਈ ਆ ਦੋ ਘੰਟੇ। ਆ ਬਾਈ ਜੀ, ਦੂਜਾ ਨੰਬਰ ਵੱਛੀ।
ਇਹ ਖੀਰੀ ਹੈ ਜੀ।
ਖੀਰੀ ਵੱਛੀ ਆ ਜੀ, ਚੈੱਕ ਕਰੋ ਜੀ। ਇਹਦੀ ਮਾਮੂ ਦਾ ਕੀ ਰਿਕਾਰਡ ਆ ਬਾਈ ਜੀ?
ਇਹ ਵੀ ਹੈਗੀ ਬਾਈ ਤੇਈ ਲੀਟਰ ਵਾਲੀ ਦੀ।
ਬਾਈ ਤੇਈ ਲੀਟਰ ਵਾਲੀ। ਤੇ ਕਿਹੜਾ ਸੀਮਨ ਦੀ ਹੈ ਬਾਈ ਜੀ?
ਇਹ ਸੀਮਨ ਨਹੀਂ ਵੀਰੇ ਮੈਨੂੰ ਪਤਾ।
ਸੀਮਨ ਨਹੀਂ ਪਤਾ ਜੀ। ਤੇ ਕਿੰਨੀ ਉਮਰ ਹੋਊਗੀ ਇਹਦੀ?
ਇਹ ਹੈਗੀ ਹੈ ਜੀ, ਮੰਨ ਕੇ ਚਲੋ ਬਾਰਾਂ ਤੇਰਾਂ ਮਹੀਨਿਆਂ ਦੀ ਹੋਊ।
ਬਾਰਾਂ ਤੇਰਾਂ ਮਹੀਨਿਆਂ ਦੀ। ਦੰਦਾਂ 'ਚ ਬਾਈ ਜੀ?
ਖੀਰੀ ਖੀਰੀ।
ਖੀਰੀ ਵੱਛੀ ਆ ਦੋਸਤੋ, ਬਾਰਾਂ ਤੇਰਾਂ ਮਹੀਨੇ ਉਮਰ ਆ। ਆ ਕਰੋ ਚੈੱਕ ਜੀ, ਰੰਗਬਾਜ਼ ਵੱਛੀ ਆ, ਕਾਲੀ ਬਾਈ ਜੀ, ਲੱਤਾਂ ਡੱਬੀਆਂ, ਮੱਥਾ ਬੱਲਾ, ਦੰਦ ਵੇਖੋ ਬਾਈ ਜੀ, ਹਜੇ ਵਿਰਲੀ ਪਈ ਆ, ਖੀਰੀ ਵੱਛੀ ਆ ਜੀ, ਪਿਓਰ ਖੀਰੀ ਆ ਜੀ।
ਦੰਦ ਵੇਖ ਦੇਖ,
ਆਹ ਫੇਸ ਚੈੱਕ ਕਰਾਉਣੇ ਬਾਈ ਜੀ, ਫੇਸ ਬਹੁਤ ਸੋਹਣਾ ਜੀ, ਟੋਆ ਜੀ ਮੱਥੇ 'ਚ ਬਹੁਤ ਸੁਨੱਖਾ, ਗੋਲ ਕੰਨ ਆ ਜੀ, ਬੋਦੀ ਵਾਲੀ ਵੱਛੀ ਆ ਜੀ, ਬਰੀਡ ਵਾਲੀ ਵੱਛੀ ਆ ਦੋਸਤੋ।
ਪੂਰੀ ਬਰੀਡ ਵਾਲੀ ਆ ਜੀ, ਇਹ ਜੀ ਨਹੀਂ ਕੋਈ ਐਵੇਂ। ਰੰਗ ਜ਼ਰੂਰ ਮੜਾ ਕਾਲਾ ਦੇਗੀ ਪਰ ਬਰੀਡ ਪੂਰੀ ਹੈ।
ਹਾਂ, ਰੰਗ ਜ਼ਰੂਰ ਕਾਲਾ ਜੀ, ਵੱਛੀ ਬਰੀਡ ਵਾਲੀ ਆ, ਕੱਦ ਕਾਠ ਕਰਮ ਵਾਲੀ ਚੰਗਾ ਕਰੂਗੀ, ਚੰਗੀ ਸੁਨੱਖੀ ਵੱਛੀ ਆ ਬਾਈ ਜੀ। ਉਹਨਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਹੋਏ ਤੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਤੇ ਬਾਕੀ ਜਿਹੜੇ ਦਿਨ ਬਣ ਕਰਕੇ ਵਿਚਾਰੀ ਕਰਮ ਵਾਲੀ ਹੱਕ ਨਹੀਂ ਰੱਖਦੀ ਕਿ ਜਿਹੜਾ ਬੰਦਾ ਪਾਲੂਗਾ ਸੇਵਾ ਦਾ।
ਮੈਂ ਬਣਾਈ ਨਹੀਂ, ਛੋਟੀ ਹੈ, ਪਰਸੋਂ ਤਾਰਾਂ ਕਰ ਹਟੀ ਹੈ,
ਠੀਕ ਆ ਜੀ, ਸੇਵਾ ਦਾ ਮੁੱਲ ਤਾਂ ਕਰਮ ਵਾਲੀ ਪਾਊਗੀ, ਸੇਵਾ ਕੀਤੀ ਬੇਅਰਥੀ ਨਹੀਂ ਦੋਸਤੋ ਜਾਂਦੀ। ਇਹਦਾ ਬਾਈ ਜੀ ਉਹਨਾਂ ਦਾ ਤਾਂ ਵਪਾਰ ਲੈਣ ਦਾ ਕੰਮ ਆ, ਜਿਹੜੇ ਬੰਦੇ ਦਾ ਵਪਾਰ ਲੈਣ ਕੰਮ ਆ ਉਹਦੇ ਕੋਲ ਸੋਨਾ ਪਿੱਤਲ ਸਾਰਾ ਹੀ ਆਉਣਾ ਜੀ, ਉਹਨੇ ਵੇਚਣਾ ਰੱਖਣਾ ਹੁੰਦਾ ਜੀ।
ਪਰਸੋਂ ਤਾਰਾਂ ਕਰ ਲਈ, ਮੈਂ ਬਣਵਾਈ ਨਹੀਂ, ਮੈਂ ਕਿਹਾ ਛੋਟੀ ਆ ਜੇ।
ਥਣ ਥੁਣ ਕਰਮ ਵਾਲੀ ਦੀ ਸੀਲ ਠੰਡੀ ਚੰਗੀ ਆ ਜੀ।
ਲੈ
ਆਹ ਨੇੜ ਤੋਂ ਥਣ ਲੇਵਾ ਚੈੱਕ ਕਰਾਉਣੇ ਆ ਜੀ, ਚਾਰ ਹੀ ਥਣ ਆ ਦੋਸਤੋ, ਕਰੀ ਹੱਥ ਪਾਸੇ ਵੀਰੇ, ਚਾਰ ਹੀ ਥਣ ਆ ਬਾਈ ਜੀ, ਪੂਰੇ ਗੈਪ ਚ ਆ, ਮੋਟੇ ਮੋਟੇ ਥਣ ਆ ਫਲ ਵਰਗੇ ਜੀ।
ਕਹਿਣ ਨੂੰ ਤਾਂ ਮੈਂ ਐਵੇਂ ਕਹਿੰਦਾ ਹਾਂ ਟੀਕਾ ਭਰਾਇਆ, ਪਰ ਟੀਕਾ ਬੋਲਦੀ ਸੀ, ਮੈਂ ਭਰਵਾਇਆ ਨਹੀਂਗਾ ਛੋਟੀ ਕਰਕੇ।
ਠੀਕ ਆ, ਬੋਲੀ ਸੀ, ਤਾਰਾਂ ਕੀਤੀਆਂ ਸੀ, ਟੀਕਾ ਬਾਈ ਜੀ ਨੇ ਨਹੀਂ ਭਰਵਾਇਆ, ਐਵੇਂ ਕਹਿਣ ਦਾ ਫਾਇਦਾ ਕੋਈ ਨਹੀਂ।
ਹਾਂ ਛੋਟੀ ਹੈ ਨਾ ਹਜੇ ਇੱਕ
ਬਾਈ ਜੀ ਕਿੰਨੇ ਦੀ ਹੋ ਜੂ ਜਾਇਜ਼ ਜਾਇਜ਼ ਇਹ?
ਜਮਾਂ ਜਾਇਜ਼ ਜੋੜੀ ਇੱਕ ਇੱਕ
ਹਾਂਜੀ, ਚਲੋ ਜੇ ਕੋਈ ਜੋੜੀ ਲੈਂਦਾ ਤਾਂ ਵੀ ਦੱਸ ਦਿਓ, ਇੱਕ ਲੈਂਦਾ ਤਾਂ ਵੀ ਦੱਸ ਦਿਓ।
ਚੌਦਾਂ ਹਜ਼ਾਰ ਦੀ ਦੇ ਦਾਂਗੇ ਜੀ।
ਕੱਲੀ ਚੌਦਾਂ ਹਜ਼ਾਰ ਰੁਪਏ ਦੀ।
ਹਾਂਜੀ, ਜੇ ਜੋੜੀ ਲਊਗਾ ਤਾਂ ਉਹ ਜਾਂ ਮਾਨਤਾਨ ਕਰ ਦਾਂਗੇ।
ਤੇ ਜੇ ਜੇ ਜੋੜੀ ਲਊਗਾ ਤਾਂ ਉਹਦਾ ਮਾਨ ਤਾਨ ਹੋ ਜਾਊਗਾ।
ਹਾਂ
ਇੱਕ ਦੂਜਾ ਨੰਬਰ ਵੱਛੀ, ਤੀਜਾ ਨੰਬਰ ਦੋਸਤੋ ਆਹ ਵੱਛੀ ਆ ਬਾਈ ਜੀ ਦਾ, ਜੇ ਕੋਈ ਜੋੜੀ ਵਾਲਾ ਹੋਊਗਾ ਉਹਦਾ ਮਾਨ ਤਾਨ ਹੋ ਜਾਊਗਾ। ਕੱਲੀ ਦਾ ਮੁੱਲ ਚੌਦਾਂ ਹਜ਼ਾਰ ਰੁਪਈਆ ਬਾਈ ਜੀ ਨੇ ਰੱਖਿਆ ਜੀ। ਥਣ ਥੁਣ ਇਹਦੇ ਵੀ ਕਰਮ ਵਾਲੀ ਦੇ ਬਹੁਤ ਸੋਹਣੇ ਆ, ਵੇਖੋ ਜੀ, ਮੋਟੇ ਮੋਟੇ ਥਣ, ਪੂਰੇ ਗੈਪ ਚ ਫਲੀਆਂ ਵਰਗੇ ਗੁਲਾਬੀ ਥਣ ਲੇਵਾ, ਡੱਬੇ ਰੰਗ ਦੀ ਸੁਨੱਖੀ ਵੱਛੀ, ਸੁਨੱਖ ਪੁਣਾ ਬਹੁਤ ਹੈ।
ਆ ਜਾ ਵੀ ਆ ਜਾ। ਬਰੀਡ ਇਹਦੀ ਵੀ ਬਹੁਤ ਚੰਗੀ ਗਾਂ ਦੀ ਇਹ
ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰੋ ਦੋਸਤੋ, ਬੋਦੀ ਵਾਲੀ ਵੱਛੀ ਆ।
ਲੈ
ਠੀਕ ਆ ਜੀ, ਬਹੁਤ ਸੋਹਣੀ ਹੈ, ਤੋਰ ਕੇ ਵਿਖਾ ਦਿਓ ਜੀ। ਆਹ ਕਰੋ ਜੀ ਤੋਰ ਚਾਲ ਚੈੱਕ ਕਰਮ ਵਾਲੀ ਦੀ। ਲਓ ਜੀ ਦੋਸਤੋ, ਤੋਰਾ ਚੈੱਕ ਕਰੋ ਜੀ, ਪੂਰਾ ਤੋਰਾ ਚੰਗਾ ਜੀ, ਸੁਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ। ਪਾਲਣ ਵਾਲਾ ਵੀਰ ਕੋਈ ਸਾਂਭ ਸੰਭਾਲ ਵਾਲਾ ਲੈ ਜੇ ਤਾਂ ਵੱਛੀ ਗੱਲਾਂ ਕਰਾ ਦੂ ਬਾਈ ਜੀ। ਬਾਕੀ ਜਿਹੜੇ ਬੰਦੇ ਦੇ ਤਾਜੇ ਲੱਗੇ ਹੋਏ, ਜਿਹਨੇ ਸਾਂਭਣੀ ਹੋਈ ਪਤਾ ਵੀ ਤਿਆਰ ਕਰਕੇ ਵੱਟਣਾ ਸੱਤਰ ਅੱਸੀ ਹਜ਼ਾਰ ਰੁਪਈਆ, ਤੇ ਉਹ ਬਾਈ ਸਾਂਭੂਗਾ ਵੀ, ਵੱਛੀ ਦੀ ਚੌਂਕ ਦੌਂਕ ਬਣਾਊਗਾ ਵੀ।
ਇਹਦਾ ਹੈਗੀ ਇਹ ਸੱਤਰ ਅੱਸੀ ਪੰਜਾਹ ਬਣਾਈ ਇਹ ਪੂਰੀ। ਸਾਡੇ ਕਿਹੜਾ ਫੀਡ ਫੂਡ ਨਹੀਂ ਪਈ ਨਹੀਂ ਤਾਂ ਫੀਡ ਫੂਡ ਨਾਲ ਸਾਨੂੰ ਇਹਨੇ ਪੂਰਾ।
ਹਾਂਜੀ, ਫੀਡ ਵਪਾਰੀ ਬੰਦੇ ਤੋਂ ਕਾਹਨੂੰ ਪੈਂਦੀ ਹੈ ਬਾਈ ਜੀ? ਫੀਡ ਉਹਨਾਂ ਵਪਾਰੀ ਨੇ ਹੁੰਦਾ ਵੇਚਣਾ, ਰੱਖਣ ਵਾਲੇ ਨੇ ਹੁੰਦਾ ਤਿਆਰ ਕਰਨਾ, ਉਹ ਗੱਟਾ ਫੀਡ ਦਾ ਲਿਆ ਕੇ ਪਾ ਕੇ ਵੱਛੀਆਂ ਤਿਆਰ ਕਰ ਲੈਂਦਾ।
ਇੱਕ ਗਰਮੀ ਹੁਣ ਵਾ ਠੰਡ ਆ ਜੂ ਹੁਣ ਬਣਨਾ।
ਹਾਂ, ਤੁਹਾਨੂੰ ਹੁੰਦਾ ਆਈ ਤੇ ਗਈ, ਤੁਸੀਂ ਤਾਂ ਉਹਦੀ ਦੀ ਬੂਥ ਜਾਂਦੀ ਦੀ ਪੂਛ ਵੇਖਣੀ, ਸਿਆਣਿਆਂ ਦੇ ਹੁੰਦੇ ਆ।
ਹਾਂ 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 ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ।
ਕਿਹਨੇ ਗਲਤ ਹੈ? ਵਪਾਰੀ ਹੁੰਦਾ ਮਲਾਈ ਲਾਉਣ ਵਾਲਾ, ਜਿਹੜਾ ਪੰਜ ਚਾਰ ਸੌ ਬਣਿਆ ਬਣਾਇਆ ਤੇ ਤੁਰਦੀ ਕਰੀ। ਤੇ ਬਾਈ ਜੀ ਇਹ ਮਤਲਬ ਆ
ਇਹ ਜੋੜੀ ਪੱਚੀ ਹਜ਼ਾਰ ਦੀ ਦੇ ਦਿਆਂਗੇ ਜੀ।
ਜੋੜੀ ਪੱਚੀ ਹਜ਼ਾਰ ਦੀ, ਉਹਦਾ ਚੌਦਾਂ ਹਜ਼ਾਰ। ਇਹ ਇਕੱਲੀ ਲਵੇ ਤਾਂ ਕਿੰਨੇ ਦੀ ਦੇ ਦਾਂਗੇ?
ਹਾਂਜੀ, ਇਹ ਵੀ ਮਾਨਤਾ ਉਨੇ ਕਾਲ ਹੀ ਇਹ ਹੈ ਜੀ, ਜੇ ਜੋੜੀ ਲਓ ਤਾਂ ਪੱਚੀ ਦੀ ਦੇ ਦਿਆਂਗੇ।
ਠੀਕ ਹੈ ਜੀ। ਬਾਈ ਜੀ ਆਂਦੇ ਜੋੜੀ ਲਊ ਤਾਂ ਕੋਈ ਪੱਚੀ ਹਜ਼ਾਰ ਰੁਪਏ ਦੀ ਦੇ ਦਾਂਗੇ, ਬਾਕੀ ਮੌਕੇ ਤੇ ਹੋ ਸਕਦਾ ਹੋਰ ਵੀ ਮਾਨਤਾਨ ਹੋ ਜੇ ਜੀ। ਚੱਲਦੀ ਗੱਲਬਾਤ ਦੇ ਵਿੱਚ ਬੰਦਾ ਕਰ ਹੀ ਲੈਂਦਾ ਹੁੰਦਾ ਜੀ। ਤੇ ਬਾਈ ਜੀ ਉਹਨਾਂ ਦਾ ਨੰਬਰ ਚੱਲਦੇ ਹੋਏ ਤੇ ਸੰਪਰਕ ਕਰ ਲਿਓ।
ਬਾਕੀ ਵੀਰੇ ਬਾਨਾ ਯਾਰ ਤੈਨੂੰ ਦੱਸਿਆ ਨਾ, ਇਹਦਾ ਤਾਰਾਂ ਤਾਰਾਂ ਵੀ।
ਬਾਈ ਜੀ ਦਾ ਪਿੰਡ ਦੱਸ ਹੀ ਦਿੱਤਾ, ਜ਼ਿਲ੍ਹਾ ਵੀ ਦੱਸਤਾ। ਤੇ ਬਾਈ ਜੀ ਮੰਨ ਕੇ ਚੱਲੋ ਤੁਹਾਡਾ ਮੋਬਾਈਲ ਨੰਬਰ ਦੱਸੋ ਜੀ
ਮੇਰਾ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ, ਚੁਰਾਨਵੇਂ ਛੇ ਸੌ ਛਿਆਲੀ ਛੱਤੀ ਪੰਜ ਤਿਹੱਤਰ।
ਇੱਕ ਵਾਰੀ ਫਿਰ ਕੋਈ। ਬਾਈ ਜੀ ਇਹ ਆਪਣਾ ਇਹਦਾ ਬਾਈ ਜੀ ਦਾ ਮੋਬਾਈਲ ਨੰਬਰ ਆ, ਆਪਣਾ ਮੋਬਾਈਲ ਨੰਬਰ ਸਕਰੀਨ ਦੇ ਉੱਤਲੇ ਪਾਸੇ ਚੱਲੂਗਾ। ਜੇ ਕਿਸੇ ਵੀਰ ਨੇ ਵੀਡੀਓ ਪਾਉਣੀ ਹੋਵੇ ਤੇ ਆਪਣੇ ਨਾਲ ਬਾਈ ਜੀ ਸੰਪਰਕ ਕਰੇ।
ਥਣ ਥੁਣ ਇਹਦੇ ਵੀ ਬਹੁਤ ਚੰਗੇ ਲੈ ਦੇਖ
ਠੀਕ ਹੈ ਜੀ। ਥਣ ਤਾਂ ਬਾਈ ਜੀ ਕਰਮ ਵਾਲੀ ਦਾ ਮੈਂ ਪਹਿਲਾਂ ਵੀ ਵਿਖਾਤੇ, ਇੱਕ ਵਾਰੀ ਆਪਾਂ ਫੇਰ ਵਿਖਾ ਦਿੰਦੇ ਆ।
ਦੇਖ।
ਥਣ ਤੁਹਾਨੂੰ ਬਹੁਤ ਚੰਗੇ ਸੋਹਣੇ ਸੁਨੱਖੇ ਥਣ ਆ ਜੀ।
ਇਹਦਾ ਗਰਮੀ ਕਰਕੇ ਥੋੜੇ ਫਿੱਕੇ ਹੁਣ, ਬਸ ਮੌਸਮ ਆ ਗਿਆ।
ਹਾਂ, ਗਰਮੀ 'ਚ ਦੋਸਤੋ ਪੱਠੇ ਪੁੱਠੇ ਤੁਹਾਨੂੰ ਪਤਾ ਹੀ ਹੈ ਜਾਨਵਰ ਐਸੇ ਵੈਸੇ ਖਾਂਦਾ, ਪਰ ਹੁਣ ਮੀਂਹ ਮੂੰਹ ਪਏ ਆ, ਹੁਣ ਜਵਾਨੀ ਆਊਗੀ।
ਹਾਂ, ਹੁਣ ਮੌਸਮ ਸਹੀ ਹੋ ਗਿਆ, ਹੁਣ ਸਹੀ ਹੋ ਗਿਆ, ਹੁਣ ਮਹੀਨੇ ਖੰਡ ਚ ਬਸ ਭਰ ਜਾਣਾ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਹੁਣ ਭਰ ਜਾਣਗੇ। ਤੇ ਆਹ ਦੋਸਤੋ ਕੱਟੀ ਆ, ਤਿੰਨ ਹੀ ਬਾਈ ਜੀ ਉਹਨਾਂ ਕੋਲੇ ਨਗ ਆ, ਤਿੰਨੇ ਸੇਲ ਆ। ਜੇ ਤਿੰਨੇ ਵੀ ਕੋਈ ਇਕੱਠੇ ਲੈਣ ਵਾਲਾ ਹੋਇਆ ਤੇ ਬਾਈ ਜੀ ਹੁਣੀ ਹੋਰ ਵੀ ਖੁੱਲਾ ਮਾਨਤਾਨ ਕਰ ਦੋਗੇ।
ਹਾਂ, ਕੱਟਾਂ ਦਾ ਵੀ ਕਰ, ਹਾਂ ਕੱਟੀ ਕਰ ਦਾਂਗੇ,
ਕਈ ਰੇਲਾ ਕਹਿੰਦਾ ਕੱਟੀ ਵੀ ਪਾਲ ਲਗੇ, ਵੱਛੀ ਵੀ ਪਾਲ ਲਗੇ। ਹਾਂਜੀ, ਫਿਰ ਖੁੱਲਾ ਕਰ ਦਿਓ। ਫਿਰ ਹੋ ਸਕਦਾ ਤੁਸੀਂ ਹੋਰ ਕਰਿਓ, ਜੇ ਤਿੰਨੇ ਲੈਣ ਵਾਲਾ ਹੋਇਆ ਤੇ ਕਿਰਾਇਆ ਫ੍ਰੀ ਕਰ ਦਿਓ ਬੰਦੇ ਨੂੰ, ਕਰ ਦਿਓ, ਕੁਛ ਨਹੀਂ ਹੁੰਦਾ।
ਕੋਈ ਨਹੀਂ ਕੋਈ
ਹੋਰ ਡਿਲੀਵਰੀ ਫ੍ਰੀ, ਕਿਰਾਇਆ ਪੱਲਿਓ ਦਿਓ, ਤਿੰਨੇ ਇਕੱਠੀਆਂ ਲਈਆਂ ਤਾਂ ਕਿਸੇ ਨੇ।
ਕਰ ਦਾਂਗੇ। ਹਾਂ, ਤਿੰਨੇ ਇਕੱਠੀਆਂ ਉਹ ਫਿਰ ਸਾਨੂੰ ਵੀ ਸੌਖਾ ਅਗਲੇ ਨੂੰ।
ਹਾਂ, ਤੁਹਾਨੂੰ ਵੀ ਸੌਖਾ। ਲਓ ਦੋਸਤੋ, ਬਾਈ ਜੀ ਉਹਨਾਂ ਨੂੰ ਕਹਿਤਾ ਜੇ ਤਿੰਨੇ ਨਾਲ ਕੋਈ ਇਕੱਠੇ ਲਊਗਾ, ਗੱਡੀ ਖਰਚਾ ਬਾਈ ਜੀ ਦਾ ਹੋਊਗਾ। ਵੀਡੀਓ ਵੇਖਣ ਲਈ ਬਾਈ ਜੀ ਧੰਨਵਾਦ। ਜੇ ਵੀਡੀਓ ਚੰਗੀ ਲੱਗੇ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਸਬਸਕ੍ਰਾਈਬ ਵੀਰ ਜੀ ਜਰੂਰ ਕਰਿਓ, ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣਗੇ। ਧੰਨਵਾਦ ਵੀਰ ਵੀਰ ਜੀ ਵੀਡੀਓ ਵੇਖਣ ਲਈ।